ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਦੋਸਤੋ ਜਾ ਰਹੇ ਹਾਂ ਬੱਚਿਆਂ ਦੀ ਪੇਰੈਂਟਸ ਮੀਟਿੰਗ ਤੇ। ਤੇ ਇਹ ਸਕੂਲ ਹੈ ਜੀ ਰੈਵਲਡੇਲ ਪਬਲਿਕ ਸਕੂਲ ਅਟਾਰੀ, ਰਨਗੜ੍ਹ ਅਟਾਰੀ, ਰਣੀਕੇ ਮੋੜ ਤੇ ਸਕੂਲ ਪੈਂਦਾ, ਡਿਸਟ੍ਰਿਕਟ ਅੰਮ੍ਰਿਤਸਰ। ਤੇ ਜਾ ਰਹੇ ਹਾਂ ਅਸੀਂ। ਹੋਰ ਸੁਣਾਓ, ਠੀਕ ਠਾਕ ਜੀ ਤੁਸੀਂ? ਤੇ ਕੁਛ ਹੀ ਦੂਰੀ ਤੇ ਸਕੂਲ ਰਹਿ ਗਿਆ ਇੱਥੋਂ, ਕੁਝ 4-5 ਕਿਲੋਮੀਟਰ ਦੀ ਦੂਰੀ ਤੇ। ਤੇ ਬਾਅਦ ਚ ਜਾ ਕੇ ਆਪਾਂ ਸਕੂਲ ਮਿਲਦੇ ਹਾਂ ਜੀ। ਹਾਂਜੀ ਦੋਸਤੋ, ਆਹ ਬਹਿੜਵਾਲ ਪਿੰਡ ਆਇਆ ਏ। ਅਸੀਂ ਅੱਗੇ ਵੀ ਵੀਡੀਓ ਕਈ ਵਾਰੀ ਪਾਈ ਆ ਤੇ ਐਂਟਰੈਂਸ ਬਹੁਤ ਸੋਹਣੀ ਇਹਨਾਂ ਬਣਾਈ ਆ ਇਹ ਪਿੰਡ ਦੀ ਖੂਬਸੂਰਤੀ ਵਾਸਤੇ। ਇਧਰੋਂ ਮਤਲਬ ਕਿ ਆਪਾਂ ਜਦੋਂ ਆਉਂਦੇ ਆ ਨਾ ਅਟਾਰੀ ਵਾਲੀ ਸਾਈਡ ਤੋਂ, ਜਦੋਂ ਉਧਰੋਂ ਆਉਣਾ ਤੇ ਇਹ ਦੇਖੋ ਇਹਨਾਂ ਬੂਟੇ ਲਾਏ ਆ ਤੇ ਬਹੁਤ ਸੋਹਣੀ ਐਂਟਰੈਂਸ ਲੱਗਦੀ ਆ ਤੇ ਬਹੁਤ ਵਧੀਆ ਪਿੰਡ ਲੱਗਦਾ ਇੱਥੋਂ ਜੀ।
ਦੋਸਤੋ, ਪਾਸ ਹੀ ਸਕੂਲ ਰਹਿ ਗਿਆ ਤੇ ਪੇਰੈਂਟਸ ਮੀਟਿੰਗ ਸਕੂਲ ਵਾਲੇ ਜਲਦੀ ਜਲਦੀ ਕਰ ਦਿੰਦੇ ਆ। ਮੇਰੇ ਹਿਸਾਬ ਨਾਲ ਕਿਤੇ ਜਿੱਦਾਂ ਮਹੀਨੇ 'ਚ ਇੱਕ ਅੱਧੀ ਵਾਰੀ ਪੇਰੈਂਟਸ ਮੀਟਿੰਗ ਹੋ ਹੀ ਜਾਂਦੀ ਆ, ਫਿਰ ਸਾਰਿਆਂ ਨੂੰ ਜਾਣਾ ਪੈਂਦਾ। ਤੁਹਾਡੇ ਸਕੂਲ ਕਿੰਨੀ ਵਾਰ ਪੇਰੈਂਟਸ ਮੀਟਿੰਗ ਕਰਦੇ?
ਹਾਂਜੀ ਦੋਸਤੋ, ਤੁਸੀਂ ਵੇਖ ਸਕਦੇ ਹੋ ਇਹ ਆ ਸਕੂਲ ਰੈਵਲਡੇਲ ਪਬਲਿਕ ਸਕੂਲ। ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ ਰੈਵਲਡੇਲ ਪਬਲਿਕ ਸਕੂਲ। ਇਹ ਬੱਚਿਆਂ ਦਾ ਸਕੂਲ ਆ ਤੇ ਇਹ ਸਕੂਲ ਆ ਜੀ। ਤੇ ਆਵੇ ਕਈ ਐਂਟਰੈਂਸ ਇੱਧਰ ਦੀ ਕਰ ਰਹੇ ਆ, ਬਾਹਰ ਗੱਡੀਆਂ ਲਾ ਕੇ, ਪਰ ਆਪਾਂ ਅੰਦਰ ਜਾਵਾਂਗੇ। ਇਹ ਜੀ ਸਕੂਲ ਦਾ ਸਾਰਾ ਤੇ ਕੁਝ ਆਹ ਗੇਟ ਆ ਇੱਕ, ਇੱਕ ਇੱਧਰ ਗੇਟ ਇਹ ਬੰਦ ਆ ਤੇ ਆਪਾਂ ਅੱਗੋਂ ਦੀ ਜਾਵਾਂਗੇ, ਅੱਗੋਂ ਦੀ ਗੇਟ ਹੋਰ ਹੈਗੇ ਆ ਜੀ। ਆਹ ਸਾਰਾ ਗਰਾਊਂਡ ਦਾ ਏਰੀਆ ਆ ਜੀ ਤੇ ਇੱਧਰ ਸਾਰਾ ਸਕੂਲ ਆ ਤੇ ਇੱਧਰ ਵੈਨਾਂ ਪਾਰਕ ਹੁੰਦੀਆਂ, ਕੁਝ ਵੈਨਾਂ ਬਾਹਰ ਹੁੰਦੀਆਂ। ਵੈਨਾਂ ਬਹੁਤ 40-50 ਵੈਨਾਂ ਸਕੂਲ ਦੀਆਂ, ਇਹ ਤੋਂ ਵੀ ਪਲੱਸ ਹੋ ਸਕਦੀਆਂ। ਸਾਡੇ ਬੱਚਿਆਂ ਦੀ ਖਨੀ 42 ਕੇ 41 ਨੰਬਰ ਵੈਨ ਆ ਤੇ ਬੱਚਾ ਵੀ 2,500-3 ਹਜ਼ਾਰ ਦੇ ਕਰੀਬ ਬੱਚਾ ਹੋਣਾ। ਜੀ ਦੋਸਤੋ, ਅਸੀਂ ਪਹੁੰਚ ਚੁੱਕੇ ਸਕੂਲ ਵਾਰਿਸ ਦੇ ਤੇ ਹੁਣ ਮੀਟਿੰਗ ਕਰਕੇ ਬਾਹਰ ਆਉਂਦੇ ਆ, ਕਿਉਂਕਿ ਅੰਦਰ ਵੀਡੀਓ ਅਲਾਓ ਨਹੀਂ ਆ, ਤੇ ਫਿਰ ਬਾਹਰ ਆ ਕੇ ਗੱਲਬਾਤ ਕਰਦੇ ਆ ਜੀ। ਹਾਂਜੀ, ਆਹ ਪਹਿਲਾਂ ਲਿਖਿਆ ਪਿੰਡ ਜੀ ਆਇਆਂ ਨੂੰ ਤੇ ਫਿਰ ਪਿੰਡ ਦੀ ਐਂਟਰੈਂਸ ਵੇਖੋ। ਇਹ ਪਿੰਡ ਬਹਿੜਵਾਲ ਦੀ ਐਂਟਰੈਂਸ ਹੈ ਜੀ। ਬਹੁਤ ਮਤਲਬ ਕਿ ਵਧੀਆ ਉਪਰਾਲਾ ਵਾ ਪਿੰਡ ਦੀ ਪੰਚਾਇਤ ਦਾ, ਪਿੰਡ ਦੇ ਨੌਜਵਾਨਾਂ ਦਾ, ਕਿ ਜੋ ਆਪਣੇ ਐਂਟਰੈਂਸ ਤੇ ਪੌਦੇ ਲਾਏ ਆ। ਕਿੰਨਾ ਸੋਹਣਾ ਵਿਊ ਲੱਗ ਰਿਹਾ ਜੀ। ਇਹ ਹਰ ਪਿੰਡ ਦੇ ਵਿੱਚ ਜੇ ਇਦਾਂ ਹੋਵੇ, ਪਿੰਡ ਦੀ ਜੂਨ ਸੁਧਰ ਜੇ। ਤੇ ਇਹ ਉਪਰਾਲਾ ਕੋਈ ਕੋਈ ਉੱਠ ਕੇ ਕਰਦਾ ਹੈ ਜੀ।
ਹਾਂਜੀ ਦੋਸਤੋ, ਅਸੀਂ ਪੇਰੈਂਟਸ ਮੀਟਿੰਗ ਤੋਂ ਆ ਚੁੱਕੇ ਹਾਂ ਤੇ ਹੁਣ ਅਸੀਂ ਸ੍ਰੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ, ਜਾ ਕੇ ਦਰਸ਼ਨ ਕਰਾਂਗੇ ਅਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਦੋਸਤੋ, ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਤਾਂ ਜੋ ਅਸੀਂ ਹੋਰ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰੀਏ। ਜਦੋਂ ਰਿਸਪੌਂਸ ਨਹੀਂ ਮਿਲਦਾ, ਫਿਰ ਬੰਦੇ ਦਾ ਆਪਣੇ ਆਪ ਮਨ ਨਹੀਂ ਕਰਦਾ ਵੀਡੀਓ ਪਾਉਣ ਨੂੰ, ਹੈ ਨਾ? ਅਤੇ ਇਹ ਸਪੋਰਟ ਦੇ ਨਾਲ ਹੀ ਫਿਰ ਬੰਦੇ ਨੂੰ ਹੋਰ ਉਤਸ਼ਾਹ ਮਿਲਦਾ ਵਾ ਅਤੇ ਫਿਰ ਕੋਈ ਨਹੀਂ, ਆਪਾਂ ਝੰਡੇ ਕੱਢ ਦਾਂਗੇ। ਸ਼ਬਦ ਹੀ ਦਾੜ੍ਹ ਵਾਸਤੇ
ਬਾਬਾ ਫਰੀਦ ਸਾਹਿਬ ਦਾ।
ਠੀਕ ਹੈ ਜੀ।
ਧੰਨ ਧੰਨ ਬਾਬਾ ਫਰੀਦ ਸਾਹਿਬ ਜੀ। ਕਾਲਾ ਕੀੜਾ ਕਰਕਰਾ, ਬੱਤੀ ਦੰਦ ਚਿਣੇਂਦਾ, ਬਰਕਤ ਬਾਬੇ ਫਰੀਦ ਦੀ ਗਲ ਪਲ ਦਿੰਦਾ।
ਹਾਂਜੀ। ਹਾਂਜੀ।
ਇਹ 7 ਵਾਰੀ ਕਰਨਾ।
7 ਵਾਰੀ।
ਜਿਹਨੂੰ ਕਰਨਾ ਤੜਫਣ ਡਿਆ ਹੋਵੇ ਕੋਈ ਠੰਡ ਪੈ
ਹਾਂਜੀ, ਹਾਂ, ਬਿਲਕੁਲ ਜੀ, ਕਿਉਂਕਿ ਮਹਾਰਾਜ ਕਿਰਪਾ ਕਰਦੇ ਹੀ ਕਰਦੇ ਆ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ।
ਠੰਡ ਆ ਠੰਡ ਪੈ
ਇੰਨੀ ਗੁਰਬਾਣੀ 'ਚ ਤਾਕਤ ਹੈ ਜੀ, ਹੈ ਨਾ?
ਬੜੀ ਬੜੀ।
ਠੀਕ ਹੈ ਜੀ, ਧੰਨ। ਸੰਗਤ ਜੀ, ਇੱਧਰ ਪਾਰਕਿੰਗ, ਬਾਈਕ ਪਾਰਕਿੰਗ ਤੇ ਇੱਧਰ ਜੋ ਪੌੜੀਆਂ ਚੜ੍ਹੀ ਦੀਆਂ ਦੇ ਇਹ ਸੰਗਤ ਜੀ ਜੋੜਾ ਘਰ ਹੈ ਤੇ ਬਹੁਤ ਸੋਹਣੀ ਆ ਵੀ ਇੱਥੇ ਕਰ ਦਿੱਤੀ ਗਈ ਆ POP। ਹੁਣ ਇਹਦੇ ਵਿੱਚ ਕਲਰ ਕਰਨਗੇ ਤੇ ਇਹ ਸੇਵਾ ਭੂਰੀ ਵਾਲੇ ਮਹਾਂਪੁਰਸ਼ ਕਰਾ ਰਹੇ ਆ ਜੀ। ਤੇ ਹੁਣ ਇੱਥੇ ਰੰਗ ਕੀਤਾ ਜੀ, ਰੰਗ ਕੀਤਾ, ਬਹੁਤ ਸੋਹਣੀ POP ਹੋਏਗੀ। ਹਾਂਜੀ ਦੋਸਤੋ, ਅਸੀਂ ਆਏ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅਤੇ ਕਰੋ ਦਰਸ਼ਨ ਜੀ ਬਾਦਸ਼ਾਹ ਦੇ, ਤੁਹਾਨੂੰ ਨਾ ਦਰਸ਼ਨ ਕਰਵਾਏ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ, ਤੇ ਸਾਡੇ ਨਾਲ ਜੁੜੇ ਰਹੋ ਜੀ। ਸੰਗਤ ਜੀ, ਮੈਟ ਧਵਾਈ ਦੀ ਸੇਵਾ ਚੱਲ ਰਹੀ ਹੈ ਜੀ। ਹਰ ਰੋਜ਼ 3 ਵਜੇ ਧਵਾਈ ਦੀ ਸੇਵਾ ਹੁੰਦੀ ਆ, ਉਸ ਤੋਂ ਬਾਅਦ ਜਿੱਥੇ ਬਾਹਰ ਮੈਟ ਧੋਤੇ ਜਾਂਦੇ ਆ। ਤੇ ਗੁਰੂ ਰਾਮਦਾਸ ਦੇ ਘਰ ਬੜੀ ਕਿਰਪਾ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸਥਾਨ ਹੈ ਜੀ। ਸੰਗਤ ਜੀ, ਅੱਜ ਰੌਣਕਾਂ ਵੇਖੋ ਸ਼੍ਰੀ ਦਰਬਾਰ ਸਾਹਿਬ ਵਿਖੇ, ਬਹੁਤ ਰੌਣਕਾਂ ਜੀ। ਅੱਜ ਸ਼ਨੀਵਾਰ ਤੇ ਸ਼ਨੀਵਾਰ ਦੇ ਕਰਕੇ ਬਹੁਤ ਰੌਣਕਾਂ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਘਰ ਦੇ ਦਰਸ਼ਨ ਕਰੋ ਸੰਗਤ ਜੀ। ਬੜੀ ਭਾਗਾਂ ਵਾਲੀ ਤੇ ਪਵਿੱਤਰ ਧਰਤੀ ਹੈ ਸੰਗਤ ਜੀ।
ਹਾਂਜੀ ਸੰਗਤ ਜੀ, ਅਸੀਂ ਦਰਸ਼ਨ ਕਰ ਲਏ ਆ ਜੀ ਤੇ ਦਰਸ਼ਨ ਬਾਹਰ ਕੀਤੇ ਆ ਦੁੱਖ ਭੰਜਨੀ ਬੇਰ ਸਾਹਿਬ ਦੇ ਅਤੇ ਬਾਬਾ ਬੁੱਢਾ ਸਾਹਿਬ ਬੇਰ ਸਾਹਿਬ ਦੇ, ਤੇ ਕਿਉਂਕਿ ਅੰਦਰ ਨਹੀਂ ਦਰਸ਼ਨ ਕਰ ਪਾਏ, ਰਸ਼ ਬੜਾ ਸੀ। ਤੇ ਬਾਕੀ ਤਾਂ ਅੱਜ ਬੜੀ ਭਾਗਾਂ ਵਾਲੀ ਧਰਤੀ ਹੈ ਸੰਗਤ ਜੀ। ਸੰਗਤ ਜੀ, ਤੁਹਾਡੇ ਵਿੱਚੋਂ ਕਿੰਨੇ ਕਿੰਨੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕੀਤੇ, ਜ਼ਰੂਰ ਦੱਸਿਓ ਜੀ ਕਮੈਂਟਸ ਦੇ ਵਿੱਚ, ਅਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਦਰਸ਼ਨ। ਉਹ ਸਾਹਮਣੇ ਬੁੰਗੇ ਆ ਜੀ ਜੱਸਾ ਸਿੰਘ ਰਾਮਗੜ੍ਹੀਆ। ਜੱਸਾ ਸਿੰਘ ਰਾਮਗੜ੍ਹੀਆ ਬਹੁਤ ਵੱਡੇ ਮਹਾਨ ਯੋਧੇ ਸਨ। ਸਾਹਮਣੇ ਦੁੱਖ ਭੰਜਨੀ ਬੇਰੀ ਸਾਹਿਬ। ਬਾਬੇ ਚਾਹ ਵਾਲੇ ਆ ਤੇ ਇੱਧਰ ਗਾਜਰਾਂ ਦੇ ਢੇਰ ਲੱਗੇ ਸੰਗਤ ਜੀ, ਸ਼ਲਗਮਾਂ ਦੇ ਢੇਰ ਲੱਗੇ ਪਏ ਆ। ਗੁਰੂ ਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ ਆ। ਗੁਰੂ ਰਾਮਦਾਸ ਜੀ ਬੜਾ ਬੇਅੰਤ ਆ। ਗੁਰੂ ਰਾਮਦਾਸ ਜੀ ਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ, ਸੰਗਤ ਸੇਵਾ ਕਰਦੀ ਹੋਈ। ਅਤੇ ਸੰਗਤ ਜੀ, ਇੱਧਰ ਚਾਹ ਦੇ ਲੰਗਰ ਚੱਤੇ ਪਹਿਰ ਚੱਲਦੇ ਰਹਿੰਦੇ ਹਨ। ਸੰਗਤ ਜੀ, 3 ਵਜੇ ਧਵਾਈ ਦੀ ਸੇਵਾ ਹੁੰਦੀ ਆ ਤੇ ਫਿਰ ਉਸ ਤੋਂ ਬਾਅਦ ਚ ਬਾਹਰ ਸੇਵਾ ਹੁੰਦੀ ਆ। ਚਾਰ ਚੁਫੇਰੇ ਹੀ ਮੈਟ ਧੋਤੇ ਜਾਂਦੇ ਆ ਅਤੇ ਫਰਸ਼ ਦੀ ਸੇਵਾ ਹੁੰਦੀ ਹੈ ਜੀ। ਆਹ ਦਰਵਾਜ਼ਾ ਸੰਗਤ ਜੀ ਲੰਗਰ ਹਾਲ ਵਾਲੀ ਸਾਈਡ ਦਾ ਤੇ ਸੇਵਾ ਚੱਲ ਰਹੀ ਹੈ ਜੀ। ਆਹ ਬੇੜੀ ਦੇ ਸੰਗਤ ਜੀ ਦਰਸ਼ਨ ਕਰੋ, ਜੋ ਹੁਣ ਇਹਨੇ ਚੜਾਈ ਹੈ, ਬੇੜੀ ਦੀ ਸੇਵਾ ਹੋ ਰਹੀ ਹੈ ਜੀ, ਜੋ ਕੁਝ ਹੀ ਦਿਨ ਪਹਿਲਾਂ ਸੰਗਤ ਵੱਲੋਂ ਸੇਵਾ ਕਰਾਈ ਗਈ ਸੀ। ਥੱਲੇ ਪਿੱਤਲ, ਉੱਪਰ ਸੋਨਾ, ਤੇ ਬਹੁਤ ਹੀ ਵਧੀਆ ਬੇੜੀ ਹੈ ਜੀ। ਬੜੀ ਸੰਗਤ ਦੀ ਸ਼ਰਧਾ ਜੀ। ਅੱਜ ਬਹੁਤ ਹੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਸੰਗਤ ਜੀ ਸ਼੍ਰੀ ਦਰਬਾਰ ਸਾਹਿਬ। ਦੋ ਛੁੱਟੀਆਂ ਨਾ, ਸ਼ਨੀ ਅਤੇ ਐਤਵਾਰ ਦੀ। ਅੱਜ ਕਈ ਸਕੂਲਾਂ 'ਚ ਛੁੱਟੀਆਂ ਸਨ, ਉਹਦਾ ਕਾਰਨ ਵੀ ਰੌਣਕਾਂ ਬਹੁਤ ਨੇ। ਸੰਗਤ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹੀਏ। ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਅਤੇ ਅੱਜ ਬਹੁਤ ਰੌਣਕਾਂ ਜੀ, ਸ਼ਨੀਵਾਰ ਦਾ ਦਿਹਾੜਾ। ਵੀਡੀਓ ਤੁਹਾਨੂੰ 2-3 ਦਿਨ ਬਾਅਦ ਮਿਲੇਗੀ ਅਤੇ ਰੌਣਕਾਂ ਦੇ ਦਰਸ਼ਨ ਕਰੋ ਜੀ। ਸੰਗਤ ਜੀ, ਅਸੀਂ ਹੁਣ ਆ ਚੁੱਕੇ ਹਾਂ ਘਰ। ਪਹਿਲਾਂ ਸਕੂਲ ਗਏ, ਫਿਰ ਸ਼੍ਰੀ ਦਰਬਾਰ ਸਾਹਿਬ ਅਤੇ ਹੁਣ ਘਰ ਆ ਚੁੱਕੇ ਹਾਂ ਜੀ। ਮਿਲਦੇ ਹਾਂ ਸੰਗਤ ਜੀ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।